ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਧਨੌਲਾ ਮੰਡੀ ਤੇ, ਜੋ ਕਿ ਮਹੀਨੇ ਦੇ ਦੋ ਵਾਰ ਲੱਗਦੀ ਆ, 27 ਤਰੀਕ ਤੇ 11 ਤਰੀਕ। ਅੱਜ ਆਪਾਂ 11 ਤਰੀਕ, ਤੀਜਾ ਮਹੀਨਾ, ਮਾਰਚ ਮਹੀਨਾ 2024 ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ। ਦਿਖਾਵਾਂਗੇ ਤੁਹਾਨੂੰ ਟੌਪ ਤੋਂ ਟੌਪ ਪਸ਼ੂ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਲੈ ਸੱਜਣੋ, ਜਿਹੜੇ ਸੱਜਣਾਂ ਨੇ ਆਪਣਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਅਗਲੀ ਨਵੀਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਕਰਾਵਾਂਗੇ ਗੱਲਾਂ ਬਾਤਾਂ ਵੀਡੀਓ 'ਚ, ਬਾਈ ਉਹਨਾਂ ਦਾ ਨੰਬਰ ਵੀ ਲੈ ਕੇ ਦੇਵਾਂਗੇ ਵਪਾਰੀਆਂ ਦੇ। ਲੈ ਵੀਡੀਓ ਦੇ ਲਾਸਟ ਤੱਕ ਜੁੜ ਕੇ ਰਹੋ। ਆਜੋ ਕਰਾਉਣੇ ਗੱਲਾਂ ਬਾਤਾਂ। ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦਾ।
ਬੰਦ।
ਲੈ ਸੱਜਣੋ, ਧਨੌਲਾ ਮੰਡੀ ਦੇ ਵੀਡੀਓ ਬਣਾਉਣ ਲੱਗਿਆ। 11 ਤਰੀਕ, ਤੀਜਾ ਮਹੀਨਾ 2024 ਦੀ ਪਹਿਲੀ ਵੀਡੀਓ ਬਾਈ ਹੋਰਾਂ ਦੀ ਬਣਾਉਣੇ ਆ। ਕਰਾਵਾਂਗੇ ਬਾਈ ਨਾਲ ਗੱਲਬਾਤ ਦਾ। ਜਾਨਵਰ ਚੰਗੇ ਲੈ ਕੇ ਪਹੁੰਚਿਆ। ਬਾਈ ਜੀ, ਕੀ ਹਾਲ ਨੇ ਜੀ?
ਵਧੀਆ ਵੀਰੇ, ਤੂੰ ਸੁਣਾ?
ਹੋ ਠੀਕ ਹੋ ਜੀ?
ਵਧੀਆ ਬਾਈ, ਵਧੀਆ।
ਪਰਿਵਾਰ ਠੀਕ ਹੈ ਜੀ ਆਪਣਾ?
ਵਧੀਆ ਵੀਰੇ, ਓਕੇ।
ਤੇ ਨਾਮ ਜੀ ਆਪਣਾ?
ਨਾਮ ਕਾਲਾ ਵੀਰੇ।
ਨਾਮ ਕਾਲਾ, ਪਿੰਡ ਜੀ ਹਸਨਪੁਰ ਹੈ?
ਹਾਸਨਪੁਰ, ਜ਼ਿਲ੍ਹਾ ਸੰਗਰੂਰ ਆ।
ਜ਼ਿਲ੍ਹਾ ਸੰਗਰੂਰ। ਤਹਿਸੀਲ ਕਿਹੜੀ ਪੈਂਦੀ ਹੈ ਜੀ?
ਧੂਰੀ, ਧੂਰੀ।
ਤਹਿਸੀਲ ਪੈਂਦੀ ਹੈ ਧੂਰੀ। ਤੇ ਲੈ ਸੱਜਣੋ, ਜਾਨਵਰ ਦਿਖਾਉਣੇ ਆ ਬਾਈ। ਸੂਈਆਂ ਹੋਈਆਂ ਨੇ ਚਾਰੇ ਝੋਟੀਆਂ?
ਸੂਈਆਂ ਆ, ਚਾਰੇ ਝੋਟੀਆਂ ਸੂਈਆਂ ਨੇ ਵੀਰੇ।
ਠੀਕ ਆ, ਠੀਕ ਆ। ਲੈ ਸੱਜਣੋ, ਰੇਟ ਵੀ ਕਰਾਵਾਂਗੇ ਵੀਡੀਓ 'ਚ, ਬਾਈ ਦਾ ਮੋਬਾਈਲ ਨੰਬਰ ਲੈ ਕੇ ਦਵਾਂਗੇ। ਪਹਿਲਾਂ ਸਾਰੇ ਪਸ਼ੂ ਤੇ ਝਾਤ ਮਰਾ ਦਈਏ, ਫਿਰ ਕੱਲੀ ਕੱਲੀ ਮੈਂ ਇਹਦੀ ਲਵਾਂਗੇ ਡਿਟੇਲ। ਲੈ ਤੁਹਾਨੂੰ ਪਹਿਲਾਂ ਆਹ ਜੋੜਾ ਤੋਰ ਕੇ ਦਿਖਾਉਣੇ ਆ।
ਲਾ ਲਓ ਜੋੜਾ ਇਕੱਠਾ ਲਾ ਲਓ ਕਾਲੇ ਮੋਟੇ।
ਲੈ ਇਕੱਠਾ ਦਬਾ ਬਾਈ ਗੇੜਾ ਜੋੜੇ ਦਾ। ਲਾ ਦੇ, ਲਾ ਦੇ ਬਾਈ, ਲਵੇ ਲਾ ਦੇ। ਲੈ ਪਹਿਲਾਂ ਦਿਖਾ ਦਈਏ, ਫਿਰ ਲਵਾਂਗੇ ਡਿਟੇਲ। ਲੈ ਸੱਜਣੋ, ਲੈ ਬਾਈ ਆਹ ਝੋਟੀ ਤੋਰ ਦੇ, ਆਹ ਝੋਟੀ ਦੇ ਲੈਣੇ। ਕਿਹੜਾ ਸੂਆ ਬਾਈ ਇਹਦਾ?
ਇਹਦਾ ਮੁੱਲ 3 ਲੱਖ ਰੁਪਇਆ ਵੀਰੇ।
ਜੋੜਾ?
ਜੋੜਾ 6 ਲੱਖ ਰੁਪਇਆ ਮੰਗਦੇ ਆ।
ਅੱਛਾ, ਜੋੜੇ ਦਾ ਮੰਗਦਾ 6 ਲੱਖ। ਲੈ ਆਹ ਝੋਟੀ ਦੀ ਡਿਟੇਲ, ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ, ਦੋਨਾਂ ਦਾ ਦੂਜਾ ਦੂਜਾ ਸੂਆ।
ਅੱਛਾ, ਦੂਆ ਦੂਆ ਸੂਆ। ਦੁੱਧ ਕਿੰਨਾ ਗਾ ਜੋੜੇ ਥੱਲੇ?
ਦੁੱਧ ਦੋਨਾਂ ਲਵੇ ਹੁਣ 15 15 ਲੀਟਰ ਤਿਆਰ ਆ।
ਅੱਛਾ, ਜੋੜੇ ਥੱਲੇ 30 ਲੀਟਰ ਦਾ ਗੇੜ ਦੁੱਧ ਤਿਆਰ ਹੈ। ਹੈਂ? ਲੈ ਦੇਖ ਸਕਦੇ ਹੋ ਸੱਜਣੋ, ਜਾਤ ਕੁਆਲਿਟੀ। ਦੰਦਾਂ 'ਚ ਹੈਗੀ ਕੋਈ ਝੋਟੀ?
ਹਾਂ ਵੀਰੇ।
ਦੰਦਾਂ 'ਚ?
ਦੰਦਾਂ 'ਚ ਹੋਣਗੀਆਂ, ਚੌਗੀਆਂ ਚੌਗੀਆਂ ਨੇ ਦੋਨੇ। ਉਹ ਸਿੱਗੀ ਹੂ ਮੂਰਲੀ ਝੋਟੀ ਹੈ, ਚੌਗੀ ਹੂ।
ਅੱਛਾ, ਠੀਕ ਹੈ। ਸੱਜਣੋ, ਗਾਹਕ ਵੀ ਲੱਗ ਰਹੇ ਇੱਧਰ, ਬਾਈ ਹੋਰੀ ਸੌਦਾ ਕਰਦੇ ਨੇ। ਦੇਖ ਸਕਦੇ ਹੋ ਸਿੰਗ ਸੁੰਗ ਦੀ ਕੁਆਲਿਟੀ ਹੈ, ਟੌਪ ਕੁਆਲਿਟੀ ਦੀ ਆ। ਕਿੰਨਾ ਕੁ ਦੁੱਧ ਦੇ ਦੇਣੀ ਆ ਬਾਈ?
ਦੁੱਧ ਤਾਂ ਵੀਰੇ ਹੁਣ 15 15 ਤਿਆਰ ਆ। ਆਹ 10 ਦਿਨਾਂ ਦੀ ਸੂਈ ਆ, ਉਹ ਹਫਤੇ ਦੀ ਸੂਈ ਹੋਈ ਆ।
ਅੱਛਾ, ਇਹ ਹੋ ਗਏ 10 ਦਿਨ ਸੂਈ ਨੂੰ। ਇਹ ਹੋ ਗਿਆ ਹਫਤਾ।
30 ਲੀਟਰ ਦੋਨਾਂ ਥੱਲੇ ਤਿਆਰ ਆ।
ਦੋਵਾਂ ਥੱਲੇ 30 ਲੀਟਰ ਆ। ਜੇ ਸੱਜਣੋ ਸੇਵਾ ਚੰਗੀ ਕਰੋਗੇ, 34-35 ਕਿਲੋ ਸੁੱਧਾ ਚੰਗਾ ਦੇ ਦੇਣਗੀਆਂ।
ਉਹਦੇ ਮਗਰ ਵੀ ਕੱਟੀ ਆ।
ਬੱਚਾ ਕੀ ਹੈ ਬਾਈ ਇਹਦੇ?
ਇਹਦੇ ਮਗਰ ਕੱਟਾ, ਉਹਦੇ ਮਗਰ ਕੱਟੀ ਆ।
ਅੱਛਾ, ਇਹਦੇ ਮਗਰ ਸੱਜਣੋ ਮੇਲ ਕਾਫ ਆ, ਉਹਦੇ ਮਗਰ ਹੈਗੀ ਆ ਫੀਮੇਲ ਕੱਟੀ।
4 ਸਾਲ ਦੀਆਂ ਮਈਆਂ ਨੇ ਭਰਾ, ਜਾਤ ਹੀ ਨਹੀਂ ਰਲਦੀ।
ਠੀਕ ਆ। ਲੈ ਸੱਜਣੋ, ਜਾਤ ਕੁਆਲਿਟੀ ਦੇਖ ਲਓ, ਐਨ ਪੂਰੇ ਸ਼ੌਕੀਨ ਦੇ ਨੇ, ਆਪਾਂ ਨਗੀਨੇ ਕਹਿ ਸਕਦੇ ਆ।
ਹਾਂ, ਜਾਤ ਨੇ ਦੁੱਧ ਦੇਣਾ।
ਲੈ ਬਾਈ, ਦੇਣ ਲੈਣ ਜਾਂ ਮੁੱਲ ਕਰਦੇ ਵੀ ਕਿੰਨੇ ਦੇ ਦੇ ਦਾਂਗੇ?
ਦੇ ਲੈ ਮੁੱਲ ਤਾਂ 6 ਲੱਖ ਰੁਪਇਆ ਕਰਦੇ ਜੋੜੇ ਦਾ, 3-3 ਲੱਖ ਰੁਪਇਆ।
ਅੱਛਾ, 3-3 ਲੱਖ।
5 ਲੱਖ ਦੀਆਂ ਮਈਆਂ ਦੇਵਾਂਗੇ ਦੋਨੇ।
ਅੱਛਾ, ਢਾਈ ਢਾਈ ਦਾ, ਢਾਈ ਢਾਈ ਦੀ ਝੋਟੀ ਹੋ ਜੂ।
ਢਾਈ ਢਾਈ ਦੀਆਂ ਮਈਆਂ ਦੇਵਾਂਗੇ। ਜੋੜਾ ਲੈਣਾ ਕਿਨੇ 5 ਦਾ ਦੇ ਦਾਂਗੇ।
ਠੀਕ ਹੈ।
ਲੈ ਸੱਜਣੋ ਦੇਖ ਸਕਦੇ ਹੋ। ਲੈ ਆ ਜਾ, ਆਹ ਵੀ ਦਿਖਾ ਦਿੰਦੇ ਆ।
ਇਹ ਵੀ ਦੇਖ ਲੈ ਦੋਨੇ ਮਈਆਂ।
ਲੈ ਇੱਕ ਝੋਟੀ ਦਿਖਾਉਣਾ ਤੁਹਾਨੂੰ ਸੱਜਣੋ, ਉਹ ਆਹ ਆਹ ਵੀ ਝੋਟੀ ਬੜੀ ਚੰਗੀ।
ਆ ਤੋਰ, ਮੈਂ ਆ ਵੀ ਤੋਰ ਝੋਟੀ। ਇਹਨੂੰ ਅੱਜ ਸੂਈ ਨੂੰ ਤੀਜਾ ਦੇਣੀ ਆ।
ਸੂਆ ਕਿਹੜਾ ਵੀਰੇ ਇਹਦਾ?
ਸੂਆ ਦਾ ਤੀਜਾ।
ਸੂਆ ਹੈਗਾ ਤੀਜਾ।
ਮਗਰ ਕੱਟੀ ਲੀਲੀ ਰਾਵੀ ਇਹਦੇ।
ਅੱਛਾ, ਮਗਰ ਹੈਗਾ ਨੀਲੀ ਰਾਵੀ ਦੀ ਕੱਟੀ, ਦੇਖ ਸਕਦੇ ਹੋ। ਸਿੰਗਾ ਹੈਗਾ ਜ਼ਰੂਰ ਥੋੜਾ ਜਿਹਾ ਖੁੱਲਾ, ਪਰ ਜੇ ਆਪਾਂ ਲੇਵੇ ਪੱਖੋਂ ਥਣ ਲੇਵੇ ਦੀ ਗੱਲ ਕਰ ਲਈ, ਐਂ ਟੌਪ ਕੁਆਲਿਟੀ ਆ। ਦੁੱਧ ਕਿੰਨਾ ਗਾ ਵੀਰੇ?
ਹਾਂ ਬਈ, ਦੁੱਧ ਹੁਣ ਇਹਦੇ ਥੱਲੇ 14 ਲੀਟਰ ਤਿਆਰ ਹੋਊ।
ਦੁੱਧ ਦੁੱਧ ਹੋਊਗਾ 14 ਲੀਟਰ ਤਿਆਰ, ਦੇਖ ਸਕਦੇ ਹੋ। ਥਣ ਲੇਵੇ ਦੀ ਸੱਜਣੋ ਕੁਆਲਿਟੀ ਬੜੀ ਚੰਗੀ ਹੈ ਝੋਟੀ ਦੇ, ਦੇਖ ਸਕਦੇ ਹੋ। ਮਗਰ ਨੀਲੀ ਰਾਵੀ ਦੀ ਕੱਟੀ ਆ। ਸੂਆ ਕਿੰਨੇ ਦਿਨਾਂ ਦਾ ਹੋ ਗਿਆ ਇਹਦਾ?
ਸੂਈ ਨੂੰ ਅੱਜ 4 ਦਿਨ ਹੀ ਹੋਏ ਨੇ ਵੀਰੇ।
ਅੱਛਾ, ਸੂਈ ਨੂੰ ਹੋ ਗਏ 4 ਦਿਨ, ਦੇਖ ਸਕਦੇ ਹੋ ਬੱਚਾ। ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਕਰਨਾ 2.20।
2.20, ਦੋ ਦੀ ਦੇ ਦਾਂਗੇ ਝੋਟੀ।
ਹੈ ਹਾਂ, 2 ਦੀ ਦੇ ਦਾਂਗੇ।
2 ਲੱਖ ਦੀ ਝੋਟੀ ਦੇ ਦਾਂਗੇ ਸੱਜਣੋ। ਇੱਕ ਦਿਖਾਉਣਾ ਤੁਹਾਨੂੰ ਆਹ ਮੈਂ ਕਿਹੜਾ ਸੂਆ ਬਈ ਮੈਂ ਇਹਦਾ ਆਹ ਵੀ ਤੋਰ ਦੇ।
ਇਹਦਾ ਮੈਂ ਤੀਜਾ ਸੂਆ, ਦੁੱਧ ਹੋਊ ਇਹਦੇ ਥੱਲੇ ਹੁਣ 16-17 ਲੀਟਰ।
ਅੱਛਾ
ਹਾਂ, ਸਿੰਗ ਤਾਂ ਜ਼ਰੂਰ ਇੱਕ ਮੀਣਾ ਗਾ ਥੱਲੇ ਨੂੰ ਢਾਲੀ ਆ।
ਠੀਕ ਹੈ, ਢਾਲੀ ਆ।
ਹਾਂ, ਪਿੱਛੇ ਕੱਟੀ ਆ, ਸੂਈ ਨੂੰ ਹਫਤਾ ਹੋਇਆ ਅੱਜ।
ਲੈ ਸੱਜਣੋ ਸਿੰਗਾਂ ਤੇ ਨਾ ਜਾਇਓ ਤੁਸੀਂ, ਲੇਵੇ ਥਣ ਦੀ ਕੁਆਲਿਟੀ ਕਰਿਓ, ਦੁੱਧ ਵਾਲਾ ਜਾਨਵਰ ਆ।
ਦੁੱਧ 20 ਲੀਟਰ ਦੁੱਧ ਦੇ ਦੂ ਵੀਰੇ, 20 ਪੂਰਾ।
16-17 ਕਿਲੋ ਬਾਈ। ਅੱਛਾ, ਦੁੱਧ ਦੇ ਦੂ ਕਹਿੰਦੇ 20 ਕਿਲੋ। ਜੇ ਦੁੱਧ ਵਾਸਤੇ ਲੈਣੀ ਆ ਸੱਜਣੋ ਤਾਂ ਆਪਾਂ ਨੂੰ ਸਿੰਗਾਂ ਸੁੰਗਾਂ ਕਹਿਣ ਦੀ ਝਾਤ ਮਾਰਨ ਦੀ ਲੋੜ ਨਹੀਂ। ਜੇ ਕੋਈ ਸ਼ੌਕੀਨ ਬੰਦਾ ਉਹਦਾ ਦੇਖ ਰਿਹਾ ਚਾਰੇ ਬੰਨੇ ਝੋਟੀ ਪਾਣ ਲੈਂਦਾ, ਪਰ ਜਿਹੜੇ ਸੱਜਣ ਨੇ ਘਰੇ ਦੁੱਧ ਪੀਣ ਵਾਸਤੇ ਲੈਣੀ ਉਹਨੂੰ ਕੋਈ ਉਹ ਨਹੀਂ ਹੈਗਾ। ਬੱਚਾ ਕੀ ਇਹਦਾ?
ਇਹਦੇ ਪਿੱਛੇ ਮੁੱਲ 2-2.5 ਲੱਖ ਰੁਪਇਆ ਮੰਗਦੇ ਇਹਦਾ।
ਅੱਛਾ, ਬੱਚਾ ਕੀ ਇਹਦਾ?
ਹਾਂ, ਬੱਚਾ ਦੇ ਮਗਰ ਕੱਟਾ।
ਅੱਛਾ, ਮੰਗ ਰਿਹਾ ਹੈਗਾ ਮੇਲ ਕਾਫ, ਦੇਖ ਸਕਦੇ ਹੋ। ਇਹਦਾ ਸੂਆ ਕਿੰਨੇ ਦਿਨਾਂ ਦਾ ਹੋ ਗਿਆ?
ਇਹਦਾ ਅੱਜ ਸੂਈ ਨੂੰ ਹੋ ਗਿਆ ਹਫਤਾ ਕਾ।
ਅੱਛਾ, ਸੂਈ ਨੂੰ ਹੋ ਗਿਆ ਹਫਤਾ। ਲੈ ਬੱਚਾ ਦੇਖ ਸਕਦੇ ਹੋ। ਦੇ ਦੂਗੀ 20 ਕਿਲੋ?
20 ਕਿਲੋ ਆਰਾਮ ਨਾਲ, 15 ਕਿਲੋ ਬੋਲਾ ਤੋਂ ਸਟਾਰਟ ਆ ਇਹ।
ਕਿੰਨੇ ਦੇ ਦਾਂਗੇ?
ਦੇ ਦਾਂਗੇ 2.20 ਦੀ ਦੇ ਦਾਂਗੇ।
ਜ਼ਿਆਦਾ ਨਹੀਂ ਕਰੀ ਜਾਂਦੇ ਮੁੱਲ ਇਹਦਾ।
ਜ਼ਿਆਦਾ ਨਹੀਂ ਕਰਦੇ, ਮੈਂ ਬੜੀ ਚੰਗੀ ਆ, ਬੰਬਈ ਬੂਈ ਦੇ ਘਰਾਂ ਦੇ ਕੰਮ ਦੀ ਮੈਂ ਆ।
ਅੱਛਾ ਠੀਕ ਹੈ।
ਹਾਂ,
ਸੂਆ ਹੈਗਾ ਤਾਂ ਤੀਜਾ ਹੈ।
ਤੀਜਾ ਸੂਆ।
ਠੀਕ ਹੈ। ਲੈ ਸੱਜਣੋਂ ਦੁਬਾਰੇ ਫੇਰ ਝਾਤ ਮਰਾ ਦੇ ਬਾਈ ਦੇ ਪਸ਼ੂਆਂ ਤੇ, ਦੇਖ ਸਕਦੇ ਹੋ ਪਿੱਛੋਂ। ਆਹ ਦਾ ਜੋੜਾ ਹੋਊਗਾ 6 ਲੱਖ ਮੁੱਲ ਕਰਦੇ ਨੇ, 5 ਲੱਖ ਦਾ ਹੋ ਜਾਊਗਾ। ਆਹ ਦੇ ਦਾਂਗੇ ਬਾਈ ਹੋਰੀ 2 ਦੀ, ਆਹ ਵੀ 2 ਦੀ ਦੇ ਦਾਂਗੇ ਹੈਂ।
ਹਾਂਜੀ।
ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ, ਸੰਪਰਕ ਕਰ ਲਿਓ ਸੱਜਣੋਂ ਤੁਸੀਂ। ਲੈ ਬਾਈ ਮੋਬਾਈਲ ਨੰਬਰ ਬੋਲ ਦਿਓ।
95922 02532।
95922 ਜੀ 02532।
ਹਾਂਜੀ।
ਠੀਕ ਹੈ। ਲੈ ਸੱਜਣੋ ਕਾਲੇ ਨਾਲ ਕਰਾਉਣਾ ਗੱਲਬਾਤ, ਜਾਨਵਰ ਚੰਗੇ ਲੈ ਕੇ। ਕਾਲੇ ਕੀ ਹਾਲ ਨੇ?
ਠੀਕ ਆ ਭਰਾ।
ਕਿਆ ਜਾਨਵਰ ਲੈ ਜਾ?
7 ਲਿਆਏ ਜੀ, 2 ਵੇਚੀਆਂ ਜੀ।
ਅੱਛਾ, ਦੋ ਵੇਗਾਂ ਲੈ ਝੋਟਿਆਂ ਪਹਿਲਾਂ ਦਿਖਾਉਣਾ ਤੁਹਾਨੂੰ, ਫੇਰ ਕਰਾਵਾਂਗੇ ਬਾਕੀ ਗੱਲਾਂ, ਨੰਬਰ ਵੀ ਲੈ ਕੇ ਦੇਵਾਂਗੇ ਸੱਜਣੋ। ਲੈ ਆਹ ਝੋਟੀ ਦਿਖਾਉਣਾ ਪਹਿਲਾਂ ਤੋਰ ਤੂਰ ਕੇ। ਕਿਹੜਾ ਸੂਆ ਬਾਈ ਇਹਦਾ?
ਦੂਜਾ ਸੂਆ ਜੀ।
ਸੂਆ ਹੈਗਾ ਦੂਜਾ। ਲੈ ਲੰਬੀ ਜੀ ਦਵਾ ਦੇ ਕਿਹੜਾ ਲੰਬਾ ਜਾ। ਕਿਆ ਕਰਨਾ ਸੂਈ ਆ?
ਸੂਈ ਨੂੰ ਇਹਨੂੰ ਹੋ ਗਏ 10 ਦਿਨ ਜੀ।
ਅੱਛਾ, ਸੂਈ ਨੂੰ ਹੋ ਗਿਆ 10 ਦਿਨ। ਲੈ ਸੱਜਣੋ ਸਿੰਗ ਦੇਖ ਸਕਦੇ ਹੋ, ਬਿਲਕੁਲ ਛੋਟਾ ਸਿੰਗ ਸੁੰਗ ਕਿਰਾਏ ਤੇ ਨਹੀਂ ਹੋਇਆ, ਜਿਵੇਂ ਜੈਨੀ ਹੋਣਾ ਹੈ।
ਨਾ ਨਾ। ਹਾਂ।
ਠੀਕ ਹੈ। ਦੁੱਧ ਕਿੰਨਾ ਕੁ ਤਿਆਰ?
ਦੁੱਧ ਹੁਣ ਹੋਊ 15 ਕਿਲੋ ਜੀ।
ਦੁੱਧ ਹੈਗਾ 15 ਕਿਲੋ। ਬੱਚਾ
ਹਾਂਜੀ।
ਹੈ?
15 ਸੇਰ ਦੁੱਧ ਆ ਹੁਣ।
ਬੱਚਾ ਕੀ ਹੈ?
ਬੱਚਾ ਮਗਰ ਕੱਟੀ ਆ ਜੀ।
ਮਗਰ ਹੈਗੀ ਆ ਕੱਟੀ, ਦੁੱਧ 15 ਕਿਲੋ ਹੈ।
ਹਾਂ ਜੀ।
ਤੇ ਚਵਾਈ ਚੁਈ ਝੋਟੀ ਸਾਫ?
ਹਾਂ ਹਾਂ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਤਾਂ ਵੀਰੇ 15 ਕਿਲੋ ਹੁਣ ਨੱਟੀ ਦੇਊ, ਐਵੇਂ ਵੱਧ ਤਾਂ ਨਹੀਂ ਕਹਿੰਦੇ ਹੁਣ।
ਅੱਛਾ, ਠੀਕ ਹੈ।
ਹਾਂ, ਦੰਦਾਂ 'ਚ ਚੌਗੀ ਆ।
ਦੰਦਾਂ 'ਚ ਹੈ? ਅੱਛਾ, ਮੂੰਹੋਂ ਹੈਗੀ ਆ ਚੌਗੀ। ਤੇ ਕਿੰਨੀ ਡਿਮਾਂਡ ਕਰਦੇ ਬਾਈ ਇਹਦੀ ਆਪਾਂ?
ਇਹਦਾ 1.70 ਮੰਗਦੇ ਆ।
1.70। ਕਿੰਨੇ ਦੇ ਦਾਂਗੇ ਕਾਲੇ?
ਬਸ ਹਾਂ ਨਾ ਡੇਢ ਦੀ ਦੇ ਦਾਂਗੇ।
ਡੇਢ ਦੀ ਝੋਟੀ ਦੇ ਦਾਂਗੇ। ਠੀਕ ਹੈ ਗੱਲ। ਲੈ ਦੂਜੀ ਝੋਟੀ ਆ ਗਈ, ਇਹਦਾ ਕਿਹੜਾ ਸੂਆ ਬਾਈ? ਹੈ ਬਾਈ?
ਇਹਦਾ ਤੀਜਾ ਸੂਆ ਜੀ।
ਸੂਆ ਹੈਗਾ ਤੀਜਾ, ਪੈਂਦੀ ਦੂਜਾ ਹੈ, ਪੈਂਦੀ ਦੂਜਾ।
ਹਾਂ ਹਾਂ।
ਸੱਜਣੋ ਸਿੰਗ ਇਹਦਾ ਵੀ ਹੈਗਾ ਜੈਨੂਅਨ, ਜਮੀ ਗੋਲ ਸਿੰਗ ਦੀ ਆ, ਦੇਖ ਸਕਦੇ ਹੋ। ਥਣ ਥਣ ਲੇਵੇ ਦੀ ਆਪਾਂ ਗੱਲ ਕਰ ਲਈ, ਐਂ ਟੌਪ ਕੁਆਲਿਟੀ। ਥੋੜਾ ਲੰਬਾ ਗੇੜਾ ਦਵਾ ਦਿਆ ਕਰ ਕਾਲੇ। ਤੇ ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਇਹਦੇ ਥੱਲੇ 17 ਕਿਲੋ ਆ।
ਦੁੱਧ ਹੈਗਾ 17 ਕਿਲੋ। ਬੱਚਾ ਕੀ ਆ?
ਮਗਰ ਕੱਟੀ ਆ ਜੀ।
ਅੱਛਾ, ਮਗਰ ਹੈਗੀ ਆ ਕੱਟੀ। ਸੱਜਣੋ ਬੱਚਿਆਂ ਦੇ ਤੁਹਾਨੂੰ ਬਾਅਦ ਦੁਬਾਰਾ ਝਾਤ ਮਰਾ ਦਾਂਗੇ ਲਾਸਟ ਦੇ ਵਿੱਚ। ਲੈ ਇਹ ਕਾਲੇ ਕਿੰਨੇ ਦੇ ਦਾਂਗੇ? ਹੈ
ਇਹ ਮੁੱਲ ਕੁਛ ਕਰਾ ਲਓ ਜੀ, 2,10,000 ਦੀ ਦੇ ਦਾਂਗੇ।
2,10,000 ਦੀ ਝੋਟੀ, ਹਾਂ ਨਾ ਹੋ ਜੂਗੀ। ਠੀਕ ਹੈ।
ਹਾਂ ਜੀ।
ਤੇ ਲੈ ਆਹ ਵੀ ਤੋਰ ਦੇ ਤੀਜੀ। ਇਹਦਾ ਕਿਹੜਾ ਸੂਆ ਬਾਈ?
ਆ ਵੀ ਖੋਲੀ।
ਇਹਦਾ ਕਿਹੜਾ ਸੂਆ?
ਇਹ ਪਲੂਣ ਆ ਜੀ।
ਇਹ ਪਲੂਣ ਕੱਟੀ ਆ ਗਈ। ਠੀਕ ਹੈ।
ਹਾਂ, ਆ ਵੀ ਪਲੂਣੀ ਆ।
ਅੱਛਾ, ਇਹ ਵੀ ਪਲੂਣ ਆ। ਲੈ ਇਹਦਾ ਦਵਾ ਪਹਿਲਾਂ ਕਿਹੜਾ, ਫਿਰ ਦੇਖਦੇ ਆ। ਲੈ ਸੱਜਣੋ ਸਿੰਗ ਹੈਗਾ ਇਹਦਾ ਵੀ ਛੋਟਾ ਥੋੜਾ ਜਿਹਾ ਉੱਪਰ ਨੂੰ ਮੁੜਿਆ ਹੋਇਆ ਗੋਲ ਸਿੰਗ ਆ, ਦੇਖ ਸਕਦੇ ਹੋ।
ਕੀ ਹਾਲ ਹੈ ਚਾਚਾ?
ਲੈ ਜਾਤ ਕੁਆਲਿਟੀ ਝੋਟੀ ਦੇ ਗਿਆ ਪੂਰੀ ਚੰਗੀ। ਲੈ ਲੇਵੇ ਪੱਖੋਂ ਗੱਲ ਕਰ ਲਈ ਆਪਾਂ, ਕੱਲਾ ਕੱਲਾ ਥਣ ਪੂਰਾ ਗੈਪ ਤੇ। ਕਾਲੇ ਦੁੱਧ ਕਿੰਨਾ ਕੁ ਥੱਲੇ ਆ ਇੱਧਰ?
ਹੈਂ, ਦੁੱਧ ਹੋਊ 14 ਕਿਲੋ ਕੱਟੀ ਥੱਲੇ
ਦੁੱਧ ਦੁੱਧ ਹੈਗਾ 14 ਕਿਲੋ। ਲੈ ਥਣ ਥਣ ਸੱਜਣੋਂ ਦੇਖ ਸਕਦੇ ਹੋ, ਪੂਰਾ ਗੈਪ ਤੇ ਆ।
ਆਪਣੇ। ਹਾਂ, 1.70।
ਲੈ ਇੱਧਰ ਗਾਹਕ ਵੀ ਖੜੇ ਨੇ, ਤਾਂ ਕਰਕੇ ਥੋੜਾ ਜਿਹਾ ਬਾਈ ਨੂੰ ਕਾਹਲੀ ਆ।
ਚਾਚਾ ਲੈ ਜਾ, ਕਿੰਨੇ ਦੀ ਹੈਗੀ ਆ?
ਕਾਲੇ ਕੀ ਮੁੱਲ ਮੱਲ ਕਰਦੇ ਆ ਇਹਦਾ?
ਇਹਦਾ 1.70 ਕਰਦੇ ਆ।
ਅੱਛਾ, ਬੱਚਾ ਕੀ ਇਹਦਾ?
ਮਗਰ ਕੱਟੀ ਆ ਇਹਦੇ ਵੀ ਮਗਰ।
ਇਹਦੇ ਮਗਰ ਵੀ ਕੱਟੀ ਆ। ਠੀਕ ਆ। ਲੈ ਆਹ ਝੋਟੀ ਵੀ ਤੋਰ ਦੇ।
ਹੂੰ
ਯਸ ਨੋ ਕਿੰਨੇ ਦੀ ਹੈ?
ਲੈ ਲਾਸਟ ਝੋਟੀ ਸੱਜਣੋਂ ਆ ਗਈ, ਆ ਵੀ ਪਲੂਣ ਕੱਟਿਆ।
ਜਮੀ ਹਾਂ ਨਾ ਦੀ ਫੈਸਲਾ ਬਈ।
ਦਵਾਈ ਕਿਹੜਾ ਇਹਦਾ ਤੋਰ ਕੇ?
ਚੱਕ
ਕਾਲੇ ਇਹਦਾ ਕੀ ਡਿਮਾਂਡ ਕੀ ਹੈ ਇਹਦੀ?
ਤੋਰ ਭਾਈ ਇੱਧਰ ਨੂੰ ਤੋਰ ਦੇ, ਤੁਸੀਂ ਤੋਰ ਦੇ।
ਇਹ ਡਿਮਾਂਡ ਕੀ ਹੈ?
ਹਾਂ,
ਡਿਮਾਂਡ ਕੀ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਜੀ 1,10,000।
ਬਸ 10 ਕਾਲੇ ਸਹੀ ਹੈ, ਦੱਸ ਦੇ ਇਹਦਾ।
1.10।
ਆ ਜਾ।
ਇੱਕ ਦਸ ਦੇ ਦਾਂਗੇ।
ਹੈਂ, ਕਿੰਨੇ ਦੇ ਦਾਂਗੇ?
ਮੁੱਲ ਤਾਂ 1.70 ਕਰਦੇ ਆ, ਟਿਚਰਾਂ ਕਰਦਾ ਹੈ।
ਅੱਛਾ, ਦੁੱਧ ਕਿੰਨਾ ਕੁ? ਦੁੱਧ ਕਿੰਨਾ ਕੁ?
ਦੁੱਧ ਹੋਊ 12 ਕਿਲੋ।
ਦੁੱਧ ਹੈਗਾ 12 ਕਿਲੋ ਤਿਆਰ ਹੈ।
ਹੈਲੋ
ਕਹਿ ਦਿੰਦਾ ਇਹ
ਹੈਲੋ।
ਹੁਣ ਕੱਟ ਦੇ ਮਾੜਾ ਜਿਹਾ। ਦੇਖ ਸਕਦੇ ਹੋ, ਜਾਤ ਕੁਆਲਿਟੀ ਹੈਗੀ ਸੱਜਣੋਂ ਝੋਟੀ ਕੱਟੀ ਦੇਣ ਪੂਰੀ ਸ਼ਕੀਨ ਆ।
ਹਾਂ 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 ਹਾਂ।
ਕਾਲੇ ਕਿੰਨਾ ਕੁ ਦੁੱਧ ਹੈ ਥੱਲੇ?
ਦੁੱਧ ਹੋਊ ਇਹਦੇ ਥੱਲੇ 12 ਕਿਲੋ।
12 ਕਿਲੋ। ਹੋਰ ਝੋਟੀ ਕਿਹੜੀ ਆਪਣੇ?
ਬਸ ਆਹੀ ਨੇ ਪੰਜ।
ਆਹੀ ਨੇ। ਠੀਕ ਹੈ। ਲੈ ਸੱਜਣੋਂ ਦੁਬਾਰੇ ਫੇਰ ਝਾਤ ਮਰਾ ਦੇ ਬਾਈ ਦੇ ਪਸ਼ੂਆਂ ਤੇ। ਦੁਬਾਰੇ ਆਪਾਂ ਰੇਟ ਆ ਇੱਕ ਵਾਰੀ ਹੋਰ ਬੋਲ ਦਈਏ। ਲੈ ਆਹ ਝੋਟੀ ਦਾ ਰੇਟ ਬੋਲਦੇ, ਕੀ ਕਰਦੇ ਆ ਇਹਦਾ?
ਕਿਹੜੀ ਦਾ ਜੀ? ਇਹਦਾ 1.70,
ਹਾਂ, ਇਹਦਾ 1.70, ਇਹਦਾ,
ਇਹਦਾ ਵੀ 1.70, ਇਹਦਾ 2.10,
ਇਹਦਾ, ਅੱਛਾ ਇਹਦਾ,
ਇਹਦਾ 170।
ਇਹਦਾ ਵੀ 170 ਹੈ।
ਹਾਂ।
ਠੀਕ ਹੈ। ਲੈ ਕਾਲੇ, ਆਪਣਾ ਏਰੀਆ ਦੱਸ ਦੇ ਬਾਈ ਕਿਹੜਾ?
ਸੇਖਾ ਪਿੰਡ ਆ ਵੀਰੇ, ਬਰਨਾਲੇ ਕੋਲੇ।
ਸੇਖਾ ਪਿੰਡ ਬਰਨਾਲੇ ਲਵੇ ਹੈ। ਠੀਕ ਆ,
ਉਰੋਂ ਵੀ 8 ਕਿਲੋਮੀਟਰ ਬਾਟ ਆ, ਬਰਨਾਲੇ ਤੋਂ ਵੀ 8 ਕਿਲੋ।
ਬਰਨਾਲੇ ਤੋਂ ਵੀ 8 ਕਿਲੋਮੀਟਰ ਬਾਹਰ ਆ। ਠੀਕ ਹੈ। ਤੇ ਆਪਣਾ ਬਾਈ ਘਰੇ ਕਿੰਨੇ ਪਸ਼ੂ ਹੁੰਦੇ ਕਾਲੇ?
ਘਰੇ ਹੈਗੇ ਨੇ 7-8 ਡੰਗਰ।
7-8 ਡੰਗਰ ਹੁੰਦੇ ਨੇ। ਠੀਕ ਆ, ਦੁੱਧ ਚਵਾ ਕੇ ਪਸ਼ੂ ਵੇਚ ਦੋਗੇ ਹੈ।
ਹਾਂ ਹਾਂ ਹਾਂ।
ਠੀਕ ਆ, ਤੇ ਮੋਬਾਈਲ ਨੰਬਰ ਬੋਲ ਦੇ ਬਾਈ।
98769 70608।
98769 70608। ਠੀਕ ਹੈ ਗੱਲ। ਲੈ ਬਾਈ, ਦੁਬਾਰੇ ਫੇਰ ਇੱਕ ਵਾਰੀ ਨੰਬਰ ਬੋਲ ਦੇ, ਲੈ ਸੱਜਣ ਸੰਪਰਕ ਕਰ ਲਿਓ ਜਰੂਰ।
98769 70608।
98769 70608। ਲੈ ਸੱਜਣੋ, ਦੁਬਾਰੇ ਫੇਰ ਤੁਹਾਨੂੰ ਬੱਚਿਆਂ ਦੀ ਝਾਤ ਮਰਾ ਦੀ ਇੱਕ ਵਾਰੀ, ਅੱਗੇ ਤੋਂ ਦੇਖ ਲਓ ਜਾਨਵਰ ਸਾਰੇ ਐਨ ਟੌਪ ਕੁਆਲਿਟੀ ਦੇ ਨੇ। ਹਰੇਕ ਮਹੀਂ ਦਾ ਬੱਚਾ ਅੱਗੇ ਬੰਨਿਆ ਹੋਇਆ ਦੇਖ ਸਕਦੇ ਹੋ, ਪੂਰੇ ਐਨ ਟੌਪ ਕੁਆਲਿਟੀ ਦੇ ਜਾਨਵਰ ਕਹਿ ਸਕਦੇ ਆਪਾਂ। ਲੈ ਸੱਜਣੋ, ਆਹ ਬਾਈ ਨਾਲ ਕਰਾਉਣੇ ਗੱਲ। ਸੱਜਣੋ ਹਰਿਆਣੇ ਤੋਂ ਆਏ ਨੇ। ਰਾਮ ਰਾਮ ਬਾਈ।
राम राम।
ਬਾਈ ਨਾਮ ਬਤਾ ਦਿਓ ਤੇਰਾ ਨਾਮ ਕਿਆ ਹੈ?
हाँ, ओम ओम प्रकाश,
ਓਮ ਓਮ ਪ੍ਰਕਾਸ਼। ਤੇ ਡਿਸਟ੍ਰਿਕਟ ਕੌਣ ਸਾ ਹੈ?
सिरसा जिला, खारी सुरेरा।
ਗਾਉਂ ਸਾਰੀ ਸਰੂਰਾ।
खारी सुरेरा।
ਠੀਕ ਹੈ। ਤੇ ਕਿਆ ਜਾਨਵਰ ਲੈ ਕੇ ਆਏ?
हाँ जी, दो।
ਕਿਆ ਦੋ ਜਾਨਵਰ ਲੈ ਕੇ ਆਏ। ਵਿਆਹੀ ਹੋਈ ਝੋਟੀ ਦੋਏ?
हाँ, दोनों भी है।
ਦੋਨੇ ਵਿਆਹੀ ਹੋਈਆਂ। ਲੈ ਸੱਜਣੋ, ਝੋਟੀਆਂ ਦਿਖਾਉਣਾ ਐਨ ਚੰਗੀਆਂ। ਲੈ ਇਹਨਾਂ ਨੇ ਹਾਰ ਸ਼ਿੰਗਾਰ ਜਿਹਾ ਘੱਟ ਪਾਇਆ, ਜਾਨਵਰ ਹੈਗੇ ਨੇ ਟੌਪ ਦੇ ਹੈ, ਤਾਂ ਹੀ ਨਹੀਂ ਪਾਏ ਹੈਗੇ।
हाँ, टॉप दे। हाँ, एक नंबर टॉप।
ਠੀਕ ਹੈ, ਇੱਕ ਨੰਬਰ। ਲੈ ਆਹ ਝੋਟੀ ਤੋਰ ਦੇ, ਆਹ ਝੋਟੀ ਖੋਲ ਕੇ ਤੋਰ।
तोरी।
ਕਿਹੜਾ ਸੂਆ ਬਾਈ ਇਹਦਾ?
दूजा।
ਦੂਸਰੇ ਵਿਆਹ ਕੀ ਹੈ।
हाँ,
ਠੀਕ ਹੈ। ਕਿੰਨੇ ਦਿਨਾਂ ਦੀ ਵਿਆਹੀ ਹੋਈ ਹੈ?
ब्याह 10 दिन हो गए।
10 ਦਿਨ ਕੀ ਹੋ ਗਏ ਵਿਆਹੀ। ਲੈ ਸੱਜਣੋ, 10 ਦਿਨਾਂ ਦੀ ਹੋਈ ਆ ਸੂਈ ਹੋਈ, ਦੇਖ ਸਕਦੇ ਹੋ। ਆਪਣੇ ਵਾਲੇ ਵਪਾਰੀ ਦਾ ਇਹਨੂੰ 5-7 ਦਿਨਾਂ ਦੀ ਇਹ ਕਹਿੰਦੇ ਨੇ, ਦੇਖ ਸਕਦੇ ਹੋ। ਲੈ ਲੇਵੇ ਪੱਖੋਂ ਗੱਲ ਕਰ ਲਈ, ਐਨ ਕੱਲਾ ਕੱਲਾ ਥਣ ਆ, ਟੌਪ ਕੁਆਲਿਟੀ ਦਾ ਜਾਨਵਰ ਕਹਿ ਸਕਦੇ ਆ। ਪੂਰਾ ਮੁੱਠੀ ਵਾਲਾ ਥਣ ਲੱਗਿਆ ਝੋਟੀ ਨੂੰ ਸੱਜਣੋ। ਮੋੜ ਲਿਆ ਬਾਈ, ਆ ਜਾ, ਮੋੜ ਲਿਆ, ਮੋੜ ਲਿਆ। ਲੈ ਦੁੱਧ ਹੀ ਲੈਣਾ ਡਿਟੇਲ ਵੀ ਕਿੰਨਾ ਕੁ ਦੁੱਧ ਤਿਆਰ ਆ। ਥੋੜਾ ਪਸ਼ੂ ਸੱਜਣੋ ਮੰਡੀ ਤੇ ਡਰਨ ਲੱਗ ਜਾਂਦਾ, ਤਾਂ ਕਰਕੇ ਉਪਰਾ ਕਰ ਜਾਂਦਾ, ਤਾਂ ਕਰਕੇ ਪਸ਼ੂ ਡਰਨ ਲੱਗ ਜਾਂਦਾ। ਬਾਈ दूध कितना है? दूध 15 किलो।
दूध 15।
ठीक है। और बढ़ जाएगी?
हाँ जी,
और बढ़ जाएगी?
हाँ ਵਧੇਗੀ।
अच्छा, कितना कर जाएगी?
दूध कर दो 17-18।
17-18।
हाँ, अच्छा मोटा चलो।
चून चून कैसा है? अच्छा, क्या क्या डिमांड है इसकी?
2.25।
2.25 लाख रुपया। ठीक है। ਇੱਕ ਝੋਟੀ ਸੱਜਣੋ ਆ ਗਈ। ਲੈ ਇਹ ਵੀ ਤੋਰ ਦੇ ਬਾਈ।
आई टोर दे।
ਇਹਦਾ ਕੌਣ ਸਾ ਸੂਆ ਹੈ?
दूसरा
ਇਹਦਾ ਵੀ ਦੂਸਰਾ ਸੂਆ। क्या बच्चा इसके पास?
है कट्टा है।
ਬੱਚਾ ਕਿਆ ਹੈ? ਕੱਟਾ। ਇਹ ਕਿੰਨੇ ਦਿਨਾਂ ਦੀ ਵਿਆਹੀ ਹੋਈ ਹੈ?
ਇੱਕੋ ਹੀ ਦਿਨ में, दोनों ਇੱਕੋ ਦਿਨ ਦੇ।
ਇੱਕੇ ਦਿਨ ਵਿਆਹੀ ਆ। ਠੀਕ ਆ, ਠੀਕ ਆ। ਇਹਦਾ ਦਵਾ ਦੇ ਕਿਹੜਾ ਬਾਈ। ਸਿੰਗ ਹੈਗਾ ਸੱਜਣੋ ਖੁੱਲਾ, ਪਰ ਜੇ ਆਪਾਂ ਕੱਦ ਪਕਾਟ ਦੀ ਗੱਲ ਕਰ ਲਈਏ, ਐਨ ਚੰਗਾ ਕੱਦ ਆ, ਪੂਰੇ ਵੱਡੇ ਕੱਦ ਦੀਆਂ ਝੋਟੀਆਂ ਨੇ। ਕੱਲਾ ਕੱਲਾ ਥਣ ਆ। ਲੈ ਬਾਅਦ ਦੇ ਵਿੱਚ ਪੁੱਛਾਂਗੇ ਇਹਦਾ ਵੀ ਕਿੰਨਾ ਕੁ ਦੁੱਧ ਦੇ ਦੂਗੀ। ਮੋੜ ਲਿਆ।
ਦੇਖ ਸਕਦੇ ਹੋ ਹਰਿਆਣਾ ਦੇ ਪਸ਼ੂ ਸੱਜਣੋਂ ਹੁੰਦੇ ਨੇ ਐਨ ਟੌਪ ਕੁਆਲਿਟੀ ਦੇ। ਲੈ ਬਾਈ ਤੋਂ ਲੈ ਲੈਣਾ ਡਿਟੇਲ। ਇਹਦੇ ਥੱਲੇ ਕਿੰਨਾ ਦੁੱਧ ਤਿਆਰ?
14 ਕਿਲੋ।
14 ਕਿਲੋ। ਇਹ ਬੱਚਾ ਹੈ?
ਹਾਂਜੀ।
ਠੀਕ ਹੈ। ਡਿਮਾਂਡ ਕਿਆ ਹੈ ਇਸਕੀ?
ਉਹਦੀ ਵੀ 2.25 ਹੈ।
ਇਹਦੀ ਵੀ 2.25।
ਹਾਂ, 4.5 ਦੀਆਂ ਦੋਵੇਂ।
4.5 ਕੀਆਂ ਦੋ ਇਕੱਠੀਆਂ ਦੇ ਦਾਂਗੇ। ਲੈ ਮੋਬਾਈਲ ਨੰਬਰ ਬੋਲ ਦੇ।
94167 86520।
94167 86520। ਠੀਕ ਹੈ ਜੀ। ਲੈ ਸੱਜਣੋਂ ਬਾਈ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸ ਦਿਓ ਜੀ।
ਸੁਖਵੀਰ ਸਿੰਘ ਹੈ ਜੀ।
ਹੈ ਜੀ?
ਸੁਖਵੀਰ ਸਿੰਘ।
ਸੁਖਵੀਰ ਸਿੰਘ। ਕਿਹੜਾ ਏਰੀਆ ਬਾਈ ਆਪਣਾ?
ਧਰਮਕੋਟ ਹੈ, ਜ਼ਿਲ੍ਹਾ ਮੋਗਾ।
ਧਰਮਕੋਟ, ਜ਼ਿਲ੍ਹਾ ਮੋਗਾ।
ਹਾਂਜੀ।
ਕਈ ਜਾਨਵਰ ਲਿਆਏ ਬਾਈ?
ਤਿੰਨ ਆ ਜੀ।
ਤਿੰਨ ਜਾਨਵਰ ਲੈ ਕੇ ਆਏ। ਸੂਈਆਂ ਨੇ ਤਿੰਨੇ ਝੋਟੀਆਂ?
ਸੂਈਆਂ ਹੈ ਜੀ, ਇੱਕ ਨੀਲੀ ਰਾਵੀ ਦੀ ਤਾਜੀ ਸੂਈ, ਦੋ ਮੋਹਰਾ ਦੀਆਂ।
ਦੋ ਮੋਹਰਾ ਚ ਪੈਂਦੀਆਂ ਨੇ।
ਹਾਂਜੀ।
ਠੀਕ ਹੈ। ਤੇ ਆਪਣਾ ਆਜੋ ਦਿਖਾਉਣੇ ਆ, ਝੋਟੀ ਦੀ ਕਰਦੇ ਆ ਸਟਾਰਟ। ਨੀਲੀ ਰਾਵੀ ਚ ਆ ਗਈ ਹੈ ਇਹ?
ਹਾਂਜੀ, ਨੀਲੀ ਰਾਵੀ ਦੀ।
ਕਿਹੜਾ ਸੂਆ ਬਾਈ ਇਹਦਾ?
ਇਹ ਦੂਜਾ ਸੂਆ ਜੀ, ਤਾਜੀ ਸੂਈ ਆ, 3-4 ਦਿਨ ਦੀ।
ਸੂਆ ਹੈਗਾ ਦੂਜਾ ਹੈ। ਕਿਵੇਂ ਪਾਸਾ ਜਿਹਾ ਲੱਗਦਾ ਹੈ?
ਹਾਂਜੀ।
ਪਾਸਾ ਜਿਹਾ ਕਿਵੇਂ ਲੱਗਦਾ?
ਨਾ ਨਾ, ਪੱਧਰ ਬਿਲਕੁਲ।
ਅੱਛਾ, ਜਦੋਂ ਕਹਿੰਦੇ ਥੋੜਾ ਜਿਹਾ ਲੇਵੇ ਦੀ ਧੱਕ ਹੈਗੀ ਆ ਅੱਗੇ ਨੂੰ, ਮਧਰੀ ਗੋਡੀ ਦੀ ਝੋਟੀ ਕਹਿ ਸਕਦੇ ਆ। ਕਿੰਨਾ ਕੁ ਦੁੱਧ ਤਿਆਰ ਆ ਬਾਈ?
ਹੁਣ 12 ਕਿਲੋ ਬੌਲੀ ਹੈ ਜੀ ਇਹ ਥੱਲੇ।
ਦੁੱਧ ਹੈਗਾ 12 ਕਿਲੋ ਦੀ ਬੋਲੀ ਹੈ।
4-5 ਦਿਨ ਦਾ ਸੂਆ ਜੀ।
ਬੱਚਾ ਕੀ ਇਹਦੇ ਨਾਲ?
ਬੱਚਾ ਕੱਟਾ ਜੀ।
ਅੱਛਾ, ਮਗਰ ਹੈਗਾ ਨੀਲੀ ਰਾਵੀ ਦਾ ਆ ਗਿਆ ਬੱਚਾ ਸੱਜਣੋਂ, ਦੇਖ ਸਕਦੇ ਪਿਓਰ ਨੀਲੀ ਰਾਵੀ ਦਾ ਕਹਿ ਸਕਦੇ ਆ।
ਉਹ ਵੀ ਨੀਲੀ ਦਾ ਹੀ ਹੈ ਜੀ।
ਕੀ ਰੇਟ ਰੂਟ ਕਰਦੇ ਆ ਜੀ? ਕੀ ਰੇਟ ਆ ਜੀ ਇਹਦਾ?
ਇਹਦਾ ਮੁੱਲ 170 ਹੈ ਜੀ।
170। ਜ਼ਿਆਦਾ ਨਹੀਂ ਕਰੀ ਜਾਂਦੇ ਬੰਦਾ?
ਬਹੁਤ ਚੰਗੀ ਮੈਂਹ ਆ, 15-16 ਕਿਲੋ ਦੁੱਧ ਆਰਾਮ ਨਾਲ ਚਵਾਊਗੀ, 12 ਕਿਲੋ ਬੌਲੀ ਆ।
ਅੱਛਾ, ਮੈਂ ਮਧਰੀ ਆ ਥੋੜੀ ਜਿਹੀ।
ਹਾਂ, ਥੱਲੇ ਦੀ ਨਹੀਂ ਬਹੁਤ, ਚੋਣ ਚਾਣ ਇੱਕ ਨੰਬਰ ਹੈ।
ਕਿੰਨੇ ਦੇ ਦਾਂਗੇ? ਜਮੀ ਲਾ ਦੇ ਖਿੱਚ ਕੇ।
ਹਾਂ, ਨਾ ਹੀ ਡੇਢ ਦਾ ਬੱਚਾ ਛੱਡਾਂਗੇ।
ਇੱਕ ਡੇਢ ਦਾ ਬੱਚਾ ਦੇ ਦਾਂਗੇ। ਹਾਂ ਨਾ, ਠੀਕ ਆ।
ਹਾਂ, ਆ ਵੀ ਝੋਟੀ ਦੂਜਾ ਸੂਆ ਜੀ।
ਇਹਦਾ ਕਿਹੜਾ ਸੂਆ?
ਇਹ ਦੂਜਾ ਸੂਆ ਜੀ, ਦੁੱਧ 15 ਕਿਲੋ ਤਿਆਰ ਆ ਹੁਣ।
ਦੂਜੇ ਸੂਆ। ਇੱਧਰ ਨੂੰ ਤੋਰ ਦੇ, ਇੱਧਰ ਨੂੰ। ਅੱਛਾ, 15 ਕਿਲੋ ਤਿਆਰ ਆ। ਲੈ ਸੱਜਣੋ ਸ਼ਕੀਨ ਆ ਇਹ ਵੀ ਝੋਟੀ ਸੱਜਣੋ ਪੂਰੀ।
ਹਾਂਜੀ,
ਲੈ ਸਿੰਗ ਸੁੰਗ ਦੀ ਕੁਆਲਿਟੀ ਦੇ, ਛੋਟਾ ਸਿੰਗ, ਗੋਲ ਸਿੰਗ ਆ। ਲੇਵੇ ਪੱਖੋਂ ਗੱਲ ਕਰ ਲਈ, ਐ ਟੌਪ ਕੁਆਲਿਟੀ ਦਾ ਲੇਵਾ, ਪੂਰੇ ਚੰਗੇ ਥਣ ਥਨੋਟ ਦੀ ਆ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ?
ਇਹਦਾ 15 ਤਿਆਰ ਆ ਜੀ ਹੁਣ ਨੈਟ।
15 ਕੰਡੇ ਵਾਲਾ ਹੈ।
ਹਾਂਜੀ, ਭਾਵੇਂ ਕੋਈ।
ਠੀਕ ਆ। ਲੈ ਬੰਦ ਇਹ ਕਿੰਨੇ ਦੇ ਦਾਂਗੇ
ਇਹਦਾ 180 ਹੈ ਜੀ।
ਹੈ ਬਾਈ?
ਇਹਦਾ 180 ਹੈ ਜੀ।
180।
ਹਾਂਜੀ,
ਮੁੱਲ ਦੇ ਘਰੜੇ ਕਰੀ ਜਾਂਦਾ ਨਾ ਥੋੜੇ ਜਿਹੇ ਅੱਜ। ਚੱਲ ਆਥਣੇ ਆਥਣੇ ਆ ਜਾਂਦੇ ਨੇ ਸੂਤਾ, ਜਦੋਂ ਕੋਈ ਲਾਉਂਦਾ, ਕੋਈ ਲੱਖ ਲਾਉਂਦਾ, ਕੋਈ 20 ਲਾਉਂਦਾ, ਫਿਰ ਦਿੰਦੇ ਨੇ ਹਿਸਾਬ ਨਾਲ ਆ ਕੇ। ਲੈ ਆ ਵੀ ਤੋਰ ਦੇ। ਇਹਦਾ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਜੀ।
ਦੂਜਾ।
ਦੂਜਾ ਸੂਆ ਜੀ। ਇਹ ਥੱਲੇ 14 ਕਿਲੋ ਦੁੱਧ ਤਿਆਰ ਹੈ ਜੀ ਹੁਣ ਨੈਟ, ਕੰਡੇ ਵਾਲਾ।
ਅੱਛਾ, 14 ਕਿਲੋ ਤਿਆਰ ਹੈ ਕੰਡੇ ਵਾਲਾ। ਲੈ ਲੈ ਦੇਖ ਲਓ ਸੱਜਣੋ, ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ। ਥਣ ਲੇਵਾ ਵੀ ਚੰਗਾ, ਕੱਲਾ ਕੱਲਾ ਥਣ ਆ, 14 ਕਿਲੋ ਦੁੱਧ ਦੀ ਮਾਲਕਣਾ। ਮੋੜ ਲਿਆ ਬਾਈ।
ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ 170 ਆ ਜੀ।
ਅੱਛਾ, 170। ਲੈ ਮੋਬਾਈਲ ਨੰਬਰ ਬੋਲ ਦਿਓ।
98761 52442।
98761 52442।
ਹਾਂਜੀ।
ਠੀਕ ਹੈ। ਲੈ ਸੱਜਣੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਕੀ ਹਾਲ ਨੇ ਵੀਰੇ?
ਵਧੀਆ ਵਧੀਆ ਬਾਈ।
ਬਾਈ ਨਾਮ?
ਬਿੰਦੀ ਬਾਈ।
ਬਿੰਦੀ। ਕਿਹੜਾ ਏਰੀਆ ਬਾਈ ਦਾ?
ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ ਬਾਈ।
ਪਿੰਡ ਅਗਲੀ ਹੈ?
ਹਾਂ ਬਾਈ।
ਠੀਕ ਹੈ, ਪਪਾਲਾ ਖਿਆਲੇ ਲਵੇ ਆ ਗਏ ਇਹ।
ਹਾਂ ਹਾਂ ਬਾਈ।
ਠੀਕ ਹੈ, ਜ਼ਿਲ੍ਹਾ ਮਾਨਸਾ ਹੈ।
ਹਾਂਜੀ ਹਾਂਜੀ।
ਕੈ ਜਾਨਵਰ ਲਿਆ ਬਾਈ?
ਇੱਕ ਹੀ ਲੈ ਬਾਈ।
ਇੱਕ ਲਿਆ, ਵਪਾਰ ਦਾ ਕੰਮ ਆ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇੱਕ ਝੋਟੀ ਲੈ ਕੇ ਆਇਆ ਤੇ ਆਹ ਝੋਟੀ ਦਿਖਾਉਣਾ। ਸੂਈ ਆ ਬਾਈ ਝੋਟੀ?
ਹਾਂ, ਸੂਈ ਹੈ, ਸੂਈ ਹੈ ਬਾਈ।
ਝੋਟੀ ਹੈਗਾ ਸੱਜਣੋ ਤਾਜੀ ਸੂਈ। ਲੈ ਦਵਾ ਬਾਈ ਕਿਹੜਾ ਹੈਗਾ। ਸੂਆ ਕਿਹੜਾ ਵੀਰੇ ਦਾ?
ਪਹਿਲਾ ਸੂਆ, ਦੋ ਦੰਦ ਬਾਈ।
ਸੂਆ ਹੈਗਾ ਭਲੂਣ, ਮੂੰਹ ਹੈਗਾ ਦੋ ਦੰਦ ਸੱਜਣੋ, ਪੂਰੀ ਐਨ ਕੱਚੀ ਕੱਟੀ ਕਹਿ ਸਕਦੇ ਆ। ਲੈ ਲੇਵੇ ਲੂਵੇ ਦਾ ਡਿਜ਼ਾਈਨ ਦੇਖ ਲਓ, ਕੱਲਾ ਕੱਲਾ ਥਣ, ਪੂਰੀ ਵਜਨਦਾਰ ਚੰਗੀ ਸ਼ਕੀਨ ਝੋਟੀ ਆ। ਬਾਈ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਹੁਣ ਉਹ ਬਾਈ 13 ਕਿਲੋ।
ਦੁੱਧ ਹੈਗਾ 13 ਕਿਲੋ ਹੈ ਕੰਡੇ ਵਾਲਾ।
ਹਾਂ ਬਾਈ, ਦੋ ਡੰਗ ਚੋਲੇ, ਚਾਰ ਡੰਗ ਚੋਲੇ ਵਿੱਚ ਆ ਕੇ ਦੇ ਦਾਂਗੇ ਬਾਈ।
ਠੀਕ ਆ, ਕੰਡੇ ਵਾਲਾ ਆਪਾਂ ਚਵਾ ਕੇ ਦੇ ਦਾਂਗੇ ਦੁੱਧ। ਤੇ ਬਾਈ ਦੁੱਧ ਦਾ ਚਵਾਈ ਚੁਵੀ ਦੀ ਕਿਵੇਂ?
ਜਮਾ ਇੱਕ ਨੰਬਰ ਬਾਈ, ਭਾਵੇਂ ਦੀ ਹੱਥ ਵੀ ਨਾ ਲਾਵੇ ਬਾਈ ਕੋਈ।
ਚਵਾਈ ਦੀ ਹੈਗੀ। ਅੱਛਾ, ਬੱਚਾ ਕੀ ਇਹਦਾ?
ਮਗਰ ਬਾਈ ਕੱਟਾਗਾ।
ਅੱਛਾ, ਮਗਰ ਹੈਗਾ ਕੱਟਾ। ਤੇ ਡਿਮਾਂਡ ਬਾਈ?
ਮੁੱਲ 2 ਲੱਖ ਰੁਪਏ ਬਾਈ।
ਮੁੱਲ ਤੋਂ ਕਿੰਨੇ ਦੇ ਦਾਂਗੇ?
ਬਸ ਮਾਨਤਾਨ ਹੋ ਜੂ ਬਾਈ।
ਅੱਛਾ, ਲੈ ਮੋਬਾਈਲ ਨੰਬਰ ਬੋਲ ਦੇ।
98774 99639 ਬਾਈ।
98774 99639। ਠੀਕ ਹੈ। ਲੈ ਸੱਜਣੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਜੀ?
ਮੇਰਾ ਨਾਮ ਗਿੰਨੀ ਹੈ ਬਾਈ ਜੀ।
ਗਿੰਨੀ।
ਹਾਂਜੀ।
ਕਿਹੜਾ ਏਰੀਆ ਬਾਈ ਦਾ?
ਸ਼ਹਿਰ ਮੁਕਤਸਰ ਹੈ ਜੀ, ਰਾਜੂ ਪ੍ਰਧਾਨ।
ਸ਼ਹਿਰ ਰਾਜੂ ਪ੍ਰਧਾਨ ਦਾ ਮੁੰਡਾ ਹੈ।
ਹਾਂਜੀ।
ਠੀਕ ਹੈ, ਕਿ ਤੁਸੀਂ ਰਾਜੂ ਪ੍ਰਧਾਨ?
ਨਹੀਂ, ਮੇਰੇ ਫਾਦਰ ਦਾ ਨਾਮ ਹੈ ਜੀ।
ਅੱਛਾ, ਤੁਹਾਡੇ ਫਾਦਰ ਦਾ ਨਾਮ ਰਾਜੂ ਪ੍ਰਧਾਨ ਹੈ।
ਹਾਂਜੀ।
ਠੀਕ ਹੈ, ਤੇ ਪਿੰਡ ਕਿਹੜਾ ਪੈ ਜਾਂਦਾ ਬਾਈ?
ਸ਼ਹਿਰ ਮੁਕਤਸਰ ਹੀ ਹੈ ਜੀ, ਖਾਸ ਸ਼ਹਿਰ ਦੇ ਵਿੱਚ ਹੀ ਹੈ।
ਅੱਛਾ, ਖਾਸ ਮੁਕਤਸਰ। ਕਿਆ ਜਾਨਵਰ ਲਿਆਏ ਬਾਈ ਅੱਜ?
ਚਾਰ ਲਿਆਏ ਵੀਰੇ।
ਚਾਰ ਜਾਨਵਰ ਲਿਆਏ ਹੋ। ਲੈ ਦੋ ਹੈਗੇ ਨੇ ਬੂਰੀਆਂ, ਦੋ ਕਾਲੀਆਂ ਨੇ ਹੈ ਬਾਈ।
ਹਾਂਜੀ ਹਾਂਜੀ।
ਲੈ ਸੱਜਣੋ, ਜਾਨਵਰ ਹੈਗੇ ਨੇ ਟੌਪ ਦੇ ਬਾਈ, ਸੂਏ ਹੋਏ ਨੇ ਸਾਰੇ?
ਤਿੰਨ ਸੂਈਆਂ, ਇੱਕ ਗੱਬਣ ਹੈ ਝੋਟੀ।
ਅੱਛਾ, ਲੈ ਪਹਿਲਾਂ ਆਹ ਝੋਟੀ ਤੋਂ ਕਰਦੇ ਆ ਸਟਾਰਟ ਸੱਜਣੋ। ਬੂਰੀ ਦਿਖਾਉਣੇ ਆ ਤੁਹਾਨੂੰ, ਬੂਰੀ ਵਾਲੇ ਸੱਜਣ ਕਹਿੰਦੇ ਨੇ ਬੂਰੀ ਝੋਟੀ ਦਵਾ ਬੂਰੀ, ਆਹ ਦਿਖਾਉਣਾ ਤੁਹਾਨੂੰ, ਕਰਾਉਣੇ ਦਰਸ਼ਨ ਇਹਦੇ। ਲੈ ਤੋਰ ਬਾਈ, ਇਹਦਾ ਕਿਹੜਾ ਸੂਆ ਬਾਈ ਜੀ?
ਇਹ ਦੂਜਾ ਸੂਆ ਬਾਈ।
ਸੂਆ ਹੈਗਾ ਬਾਈ ਜੀ ਦੂਜਾ। ਕੈ ਕਿੰਨਾ ਦਿਨਾਂ ਦਾ ਸੂਆ ਹੋ ਗਿਆ ਬਾਈ ਇਹਦਾ?
ਇਹ ਹੋ ਗਈ ਬਾਈ 11-12 ਦਿਨਾਂ ਦੀ।
ਅੱਛਾ, 11-12 ਦਿਨਾਂ ਦੀ ਹੋ ਗਈ ਸੂਈ ਹੋਈ। ਲੈ ਦੇਖ ਸਕਦੇ ਹੋ, ਪਿਓਰ ਬੂਰੀ ਕਹਿ ਸਕਦੇ ਆਪਾਂ, ਛੋਟਾ ਸਿੰਗ, ਗੋਲ ਸਿੰਗ, ਐਨ ਜਾਤ ਕੁਆਲਿਟੀ ਸੱਜਣੋ ਝੋਟੀ ਦੀ ਪੂਰੀ ਐਨ ਟੌਪ ਕੁਆਲਿਟੀ ਦਾ ਕੱਦ ਕਾਠ। ਬਾਈ ਜੀ ਦੁੱਧ ਕਿੰਨਾ ਕੁ ਤਿਆਰ ਆ ਦੁੱਧ ਜੀ?
ਦੁੱਧ 17-18 ਕਿਲੋ ਠੰਡਾ ਤਿਆਰ ਹੈ ਵੀਰੇ।
ਦੁੱਧ ਹੈਗਾ 17-18 ਕਿਲੋ ਠੰਡਾ। ਹੋਰ ਦਵਾ ਦੇ ਲੰਬਾ ਜਿਹਾ ਗੇੜਾ ਬਾਈ। ਦੇਖ ਸਕਦੇ ਹੋ ਥਣ ਥਨੌੜ ਦੀ ਬਣਤਰ ਸੱਜਣੋ, ਪੂਰਾ ਐਨ ਚੰਗਾ ਥਣਾ, 17-18 ਕਿਲੋ ਦੀ ਮਾਲਕਣਾ।
ਹੁਣ ਤਾਂ ਲਾਇਆ ਜੋਨੀ ਨੂੰ 87 ਤੋਂ 88।
ਚਵਾਈ ਚੁਈ ਦੀ ਕਿਵੇਂ ਬਾਈ ਝੋਟੀ?
ਇੱਕ ਨੰਬਰ ਵੀਰੇ, ਇੱਕ ਨੰਬਰ। ਇਹਦਾ ਸੌਦਾ ਹੋ ਗਿਆ, ਧਾਰਾ ਮਾਰ ਗਏ ਉਹ।
ਹੋ ਗਈ ਪਾਸ?
ਹੋ ਗਈ ਪਾਸ ਜੀ, ਕੱਟੀ ਮਗਰ ਇਹਦੇ।
ਠੀਕ ਹੈ, ਦੱਸ ਦੋਗੇ ਕਿੰਨੇ ਦੀ ਹੋਈ ਹੈ ਜੀ?
ਹਾਂਜੀ,
ਕਿੰਨੇ ਦੀ ਹੋਈ ਹੈ ਜੀ?
ਉਹਨਾਂ ਨਾਲ ਹੀ ਗੱਲ ਹੈ ਯਾਰ, ਫਿਰ ਪਰਦਾ ਨਹੀਂ ਖੋਲਦੇ ਕਿਸੇ ਦਾ।
ਅੱਛਾ, ਲੈ ਸੱਜਣੋ ਪਰਦੇ ਵਾਲੀ ਗੱਲ ਆ, ਬਾਈ ਕਹਿੰਦਾ ਬਾਈ ਕਹਿੰਦਾ, ਇੱਕ ਮਿੰਟ ਬਾਈ, ਫੇਰ ਬੋਲ ਦਾਂਗੇ ਨੰਬਰ।
8728। ਇੱਕ ਮਿੰਟ ਯਾਰ,
ਤੇ ਬਾਈ ਕਹਿੰਦਾ ਮੁੱਲ ਸੌਦਾ ਹੋ ਗਿਆ ਝੋਟੀ ਦਾ। ਹੁਣ ਡਿਮਾਂਡ ਕੀ ਸੀ ਬਾਈ ਇਹਦੀ ਆਪਣੀ?
ਇਹਦਾ 3.5 ਹੈ ਜੀ।
3.5 ਲੱਖ ਰੁਪਏ ਮੁੱਲ ਦੀ ਸੱਜਣੋ ਇਹਦਾ ਝੋਟੀ ਦਾ ਹੋ ਗਿਆ ਸੌਦਾ। ਲੈ ਦੂਈ ਝੋਟੀ ਦਿਖਾਉਣੇ ਆ ਤੁਹਾਨੂੰ। ਆਹ ਝੋਟੀ ਲੈ ਦਵਾ ਬਾਈ, ਇਹਦਾ ਵੀ ਕਿਹੜਾ ਬਾਈ, ਇਹਦੇ ਕਿਵੇਂ ਕੱਟਰੂ ਦਾ ਮਰਿਆ ਹੋਇਆ?
78097। ਹਾਂਜੀ,
ਠੀਕ ਹੈ, ਬੱਚਾ ਹੋਇਆ ਮਰਿਆ ਹੋਇਆ, ਖਰੇੜ ਜਿਹਾ ਤਿਆਰ ਕਰਵਾਇਆ ਹੋਇਆ ਸੀ ਪਸ਼ੂ, ਦੁੱਧ ਲਾ ਮੂੰਹੋਂ ਛਿੱਕ ਗਿਆ, ਸੂਆ ਦੂਜਾ ਹੈ।
ਦੂਜਾ ਸੂਆ ਜੀ, ਮੂੰਹੋਂ ਛਿੱਗੀ ਹੈ। ਦੋਨ ਸਾਰੇ ਪਸ਼ੂ ਮੂੰਹ ਦੇ ਜੜੇ ਆ, ਜਿਹੜਾ ਮਰਜ਼ੀ ਫੜ।
ਅੱਛਾ, ਦੰਦਾਂ 'ਚ ਨੇ ਸਾਰੇ ਪਸ਼ੂ ਹੈ। ਲੈ ਦੇਖ ਸਕਦੇ ਹੋ ਸੱਜਣੋ ਝੋਟੀ ਦਾ, ਇਹਦਾ ਵੀ ਪੂਰਾ ਟੌਪ ਕੁਆਲਿਟੀ ਦੀ ਆ, ਕੱਲਾ ਕੱਲਾ ਥਣ ਪੂਰਾ ਗੈਪ ਦੇ ਥਣ ਲੱਗਿਆ ਝੋਟੀ ਨੂੰ ਸੱਜਣੋ, ਦੇਖ ਸਕਦੇ ਹੋ। ਇਹਦੇ ਥੱਲੇ ਦੁੱਧ
ਇਹਦੇ ਥੱਲੇ 15-16 ਕਿਲੋ ਤਿਆਰ ਹੈ ਜੀ।
15-16 ਕਿਲੋ ਦਾ ਬਾਈ। ਇਹ ਤੇ ਉਹ ਟੀਕਾ ਟੂਕਾ ਤਾਂ ਨੀ ਲੈਂਦੀ ਝੋਟੀ? ਟੀਕਾ ਟੂਕਾ ਤਾਂ ਨੀ ਲੈਂਦੀ ਹੈਗੀ?
ਨਾ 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 ਵੀਰੇ, ਭਲਾ ਹੁਣੀ ਬਹਿ ਜਾਓ, ਥਾਪੀ ਮਾਰ ਕੇ ਮੂਰੇ ਤੇ ਧਾਰ ਮਾਰੋ, ਮੂਰੇ ਤੇ ਲੱਗੂਗੀ।
ਅੱਛਾ, ਰੇਟ ਤੇ ਲੱਗ ਜੂਗੀ।
ਹਾਂਜੀ,
ਇਹਦੀ ਡਿਮਾਂਡ ਕੀ ਹੈ ਵੀਰੇ?
ਇਹਦਾ 2.5 ਲੱਖ ਰੁਪਏ।
ਇਹਦਾ 2.5 ਲੱਖ ਰੁਪਏ ਮੁੱਲ ਆ। ਦੇਖ ਸਕਦੇ ਹੋ ਸੱਜਣੋ, ਜਾਨਵਰ ਹੈਗੇ ਨੇ ਐਨ ਟੌਪ ਵਾਲੇ। ਬੱਚੇ ਬਾਈ ਮਾਂਗਰੀ ਮਰੇ ਨੇ ਕਿ ਆਪਣੇ ਮਰੇ ਨੇ?
ਆਪਣੇ ਕੋਲ ਹੀ ਮਰਿਆ ਜੀ ਆ ਕੇ।
ਅੱਛਾ ਠੀਕ ਹੈ। ਕਈ ਵਾਰ ਸੱਜਣੋ ਦੁੱਧ ਦਾ ਜ਼ਿਆਦਾ ਚੰਗਾਇਆ ਜਾਂਦਾ ਤਾਂ ਕਰਕੇ। ਲੈ ਤੀਜੀ ਝੋਟੀ ਹੈਗੀ ਆ ਬੂਰੀ, ਲੈ ਇਹ ਵੀ ਤੋਰ ਦੇ ਬਾਈ। ਇਹਦਾ ਸੂਆ ਬਾਈ ਜੀ?
ਇਹ ਵੀ ਦੂਜੇ ਸੂਏ ਹੈ ਜੀ।
ਦੂਜੇ ਸੂਏ, ਇਹਦਾ ਹੀ ਬੱਚਾ ਮਰਿਆ ਹੋਇਆ।
ਹਾਂਜੀ,
ਲੈ ਦੇਖ ਸਕਦੇ ਹੋ ਗੋਲ ਸਿੰਗ ਆ, ਛੋਟਾ ਸਿੰਗ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
15 ਕਿਲੋ ਇਹਦੇ ਥੱਲੇ ਹੈ ਜੀ।
ਦੁੱਧ ਹੈਗਾ 15 ਕਿਲੋ ਤਿਆਰ, ਦੇਖ ਸਕਦੇ ਹੋ। ਥੋੜਾ ਅੰਦਰ ਨੂੰ ਲੇਵਾ ਝੋਟੀ ਦੇ। ਇਹਦਾ ਸੂਆ ਕਿੰਨੇ ਨਾਲ ਦੀ ਬਾਈ?
ਇਹ ਇੱਕੋ ਜਿਹੀ ਇਕੱਠੀਆਂ ਹੀ ਸੂਈਆਂ ਸੀ ਬਾਈ।
ਅੱਛਾ, ਇਕੱਠੇ ਇੱਕ ਦਿਨ ਹੀ ਸੂਈਆਂ ਜੀ, ਦੇਖ ਸਕਦੇ ਹੋ। 15 ਕਿਲੋ ਦੇ ਥੱਲੇ ਦੁੱਧ 15-16 ਕਿਲੋ ਤਿਆਰ ਆ।
15-16।
ਇਹਦਾ ਕੀ ਰੇਟ ਰਹੂਗਾ ਬਾਈ?
ਹਾਂਜੀ, ਇਹਦਾ 2 ਲੱਖ ਰੁਪਏ।
ਇਹਦਾ ਕੀ ਰੇਟ ਰਹੂਗਾ? ਇਹਦਾ 2 ਲੱਖ ਰੁਪਇਆ ਰੇਟ ਰਹੂਗਾ। ਲੈ ਸੱਜਣੋ ਕੋਈ ਬੱਚਿਆਂ ਦਾ ਬੜਾ ਫਰਕ ਨਹੀਂ ਪੈਂਦਾ ਹੈਗਾ। ਜਿਹੜੇ ਸੱਜਣ ਡੈਰੀ ਵਾਸਤੇ ਪਸ਼ੂ ਲੈਂਦੇ ਨੇ ਉਹਨਾਂ ਨੂੰ ਕੋਈ ਵਹਿਮ ਨਹੀਂ ਹੈਗਾ। ਤੇ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਿੰਦੇ ਹਾਂ, ਸੰਪਰਕ ਕਰ ਲਿਓ ਜੇ ਕਿਸੇ ਸੱਜਣ ਨੇ ਪਸ਼ੂ ਖਰੀਦਣਾ ਹੋਵੇ। ਬਾਈ ਮੋਬਾਈਲ ਨੰਬਰ ਬੋਲ ਦਿਓ।
82888 69001
82888 69000।
69001 8288859001।
ਠੀਕ ਹੈ, ਤੁਹਾਡਾ ਨੰਬਰ ਹੈ ਕਿ ਤੁਹਾਡੇ ਡੈਡੀ ਦਾ?
ਹਾਂਜੀ, ਮੇਰਾ ਜੀ
ਠੀਕ ਹੈ, ਤੁਹਾਡੇ ਡੈਡੀ ਦਾ ਹੀ ਬੋਲ ਦਿਓ ਜੀ।
98726 74236।
98726 74236।
ਹਾਂਜੀ।
ਠੀਕ ਹੈ। ਲੈ ਸੱਜਣੋ ਦੇਖ ਸਕਦੇ ਹੋ ਆ ਬਾਈ ਹੋਰਾਂ ਦੇ ਡੈਡੀ ਸਾਹਿਬ ਬੈਠੇ ਨੇ, ਦੇਖ ਸਕਦੇ ਹੋ ਜਾਨਵਰ ਹੈਗੇ ਨੇ ਟੌਪ ਕੁਆਲਿਟੀ ਦੇ। ਲੈ ਸੱਜਣੋ ਆਹ ਬਾਈ ਨਾਲ ਕਰਾਉਣੇ ਗੱਲਬਾਤ। ਬਾਈ ਕੀ ਹਾਲ ਨੇ?
ਠੀਕ ਹੈ ਬਾਈ ਜੀ।
ਬਾਈ ਨਾਮ ਜੀ?
ਗੁਰਚਰਨ ਹੈ ਭਰਾ ਜੀ।
ਗੁਰਚਰਨ ਸਿੰਘ। ਕਿਹੜਾ ਏਰੀਆ ਬਾਈ ਦਾ?
ਐਰਮਾ ਪਿੰਡ ਹੈ ਜੀ।
ਅੱਛਾ, ਇੱਕ ਝੋਟੀ ਆਪਣੇ ਕੋਲ?
ਹਾਂ, ਆਪਣੇ ਕੋਲ ਤਿੰਨ ਹੈ ਜੀ।
ਅੱਛਾ, ਤਿੰਨ ਝੋਟੀਆਂ ਨੇ। ਲੈ ਸੂਈਆਂ ਨੇ ਬਾਈ ਤਿੰਨੇ?
ਹਾਂ, ਤਿੰਨੇ ਸੂਈਆਂ ਜੀ।
ਤਿੰਨੇ ਸੂਈਆਂ ਨੇ। ਲੈ ਆਹ ਝੋਟੀ ਦੇ ਕਰਾਉਣੇ ਦਰਸ਼ਨ ਤੁਹਾਨੂੰ। ਕਿਹੜਾ ਸੂਆ ਬਾਈ ਇਹਦਾ?
ਇਹ ਦੂਜਾ ਜੀ।
ਦੂਜੇ ਸੂਏ ਝੋਟੀ ਆ ਸੱਜਣੋ, ਦੇਖ ਸਕਦੇ ਹੋ।
ਟਾਈਮ ਨਾ ਲਾ ਬਸ, ਤੂੰ ਟਾਈਮ ਨਾ ਲਾਈ।
ਥਣ ਸਿੰਗ ਸੁੰਗ ਦੇਖ ਸਕਦੇ ਹੋ ਸੱਜਣੋ, ਗੋਲ ਸਿੰਗ ਦੀ ਆ, ਪੂਰੀ ਐਨ ਟੌਪ ਕੁਆਲਿਟੀ ਤੇ।
ਦੇਖੀ ਭਰਾ ਜੀ।
ਲੈ ਦੁਬਾਰੇ ਗੇੜਾ ਲੰਬਾ ਜਾ। ਸਾਈਡ ਆ ਝੋਟੀ ਨੂੰ?
ਹਾਂਜੀ।
ਸਾਈਡ ਲੱਗਦੀ ਆ?
ਹਾਂਜੀ ਹਾਂਜੀ।
ਹੈ ਸਾਈਡ ਲੱਗਦੀ ਆ ਕਿ ਨਾ?
ਨਾ ਨਾ, ਸਾਈਡ ਨਹੀਂ, ਉੱਠੇ ਬੈਠੇ ਦੀ ਹੈ।
ਅੱਛਾ, ਮੋੜ ਲਿਆ,
ਹਾਂ। ਹਟ ਹਟ ਤੂੰ।
ਮੋੜ ਲਾ ਮੋੜ ਲਾ ਮੋੜ ਲਾ।
ਬਾਈ ਕਿੰਨਾ ਕੁ ਦੁੱਧ ਤਿਆਰ ਆ?
17 ਤਿਆਰ ਹੈ ਭਰਾ ਜੀ।
17 ਕਿਲੋ।
10 ਦਿਨ ਦੀ ਸੂਈ ਹੈ।
ਇੱਕ ਮਿੰਟ ਆ ਗਿਆ ਮੈਂ ਤੇਰਾ ਕਰਦਾ ਕਰ ਪੂਰੇ ਇੱਕ ਮਿੰਟ। ਤੇ ਬਾਈ ਕੀ ਡਿਮਾਂਡ ਕਰਦੇ ਆ? ਬਾਈ ਕੀ ਮੁੱਲ ਕਰਦਾ ਹੈ?
3 ਲੱਖ ਰੁਪਇਆ ਮੰਗਦੇ ਭਰਾ। 3 ਲੱਖ ਜੀ।
ਮੁੱਲ ਜ਼ਿਆਦਾ ਨਹੀਂ ਕਰੀ ਜਾਂਦਾ।
ਹਾਂ, 3 ਲੱਖ ਦੀ ਦੇਣੀ।
ਦੁੱਧ
ਦੁੱਧ 17 ਤਿਆਰ ਹੈ ਜੀ।
17 ਕਿਲੋ। ਕਿੰਨੇ ਦੇ ਦੇਗਾ?
ਕੱਢਣੀ ਭਰਾ, ਕੱਢੀਏ।
ਕਿੰਨੇ ਦੇ ਦੇਗਾ ਬਾਈ? ਹੈ ਹੈਲੋ, ਕਿੰਨੇ ਦੇ ਦੇਗਾ?
ਦੇਣੀ ਲਗਭਗ ਛੱਡ ਦਾਂਗੇ 2.5 ਢੂਈ ਦੀ ਛੱਡ ਦਾਂਗੇ।
2.5 ਦੀ। ਆ ਜਾ, ਵੀ ਤੋੜ ਦੇ, ਆ ਵੀ ਤੋੜ ਦੇ ਬਾਈ।
ਤੋਰੀ ਤਾਂ ਬਣਾ ਦੇ।
ਇਹਦਾ ਕਿਹੜਾ ਸੂਆ
ਇਹਦਾ ਦੂਜਾ,
ਜੋ? ਅੱਛਾ, ਕਹਿ ਦੇਣਾ ਸੂਈ ਹੋਈ ਆ?
ਇਹ ਕੱਲ ਦੀ ਸੂਈ ਹੈ ਭਰਾ, ਖੀਸ ਚ ਹੈ।
ਅੱਛਾ, ਕੱਲ ਸੂਈ ਆ, ਠੀਕ ਹੈ। ਦੇਖ ਮੋੜ ਲਿਆ ਬਾਈ,
ਮੰਗੋ ਭਰਾ ਯਾਰ, ਤੁਸੀਂ ਮੰਗਣੀ ਹੈ।
ਮੋੜ ਇੱਕ ਮਿੰਟ।
ਉਹਦਾ ਮੁੱਲ ਇੱਕ ਮਿੰਟ ਤਾਇਆ
ਕਿੰਨਾ ਕੁ ਦੁੱਧ ਤਿਆਰ ਆ? ਅੱਛਾ, 17 ਕਿਲੋ, ਠੀਕ ਹੈ।
2.5 ਲੱਖ। 2.5 ਹੈ ਨਾ ਮੁੱਲ ਆਪਣੀ, 2.5 ਹੈ।
ਕਿੰਨੇ ਦੇ ਦਾਂਗੇ?
ਇਹ ਛੱਡ ਦਾਂਗੇ 2 2.25 ਦੀ ਛੱਡ ਦਾਂਗੇ।
2.25। ਅੱਛਾ ਠੀਕ ਹੈ, ਲੈ ਮੋਬਾਈਲ ਨੰਬਰ ਬੋਲ ਦੇ।
9306690733।
ਠੀਕ ਹੈ ਬਾਈ।
ਠੀਕ ਭਰਾ ਜੀ।